ਸੱਚੀ ਕਹਿੰਦੇ ਭੋਲੇਨਾਥ ਨੂੰ, ਬਾਬਾ ਜੀ, ਜੋ ਆਪਣੇ ਰੂਪ ਬਣਾਇਆ ਨਾ, ਬੁੱਢਾ ਰੂਪ ਬਣਾਇਆ, ਮੈਂ ਬੁੱਢੇ ਰੂਪ ਮੈਂ ਤੇਰੇ ਨਾਲ ਸ਼ਾਦੀ ਨਹੀਂ ਕਰਾਣੀ ਹੈ। ਹਾਂਜੀ, ਹਾਂਜੀ, ਤਾੜੀਆਂ ਪਾਓ ਜੀ। ਦੂਜੇ ਤੰਬੂ में ਪਾਣੀ ਰੱਖ ਦੇਣਾ, ਚੌਥੇ ਤੰਬੂ। ਹੁਣੇ ਪਾਰ ਕਰ ਤੰਬੂ में ਕਬਜ਼ਾ ਪਾ ਲਓ। ਦੇਖੋ ਬਈ ਭਗਤੋ, ਮਾਰੇ ਬਾਬਾ, ਇਹ ਨੰਦੀ ਬਾਬਾ ਬੜੇ ਖੁਸ਼ ਹੋ ਜਾਂਦੇ ਆ।
ਬੋਲੋ ਗੁਰੂ ਜੀ।
ਮੈਂ ਤੇਰੇ ਨਾਲ ਸੋਹਣਾ ਬਣ ਗਿਆ।
ਮੈਂ ਤੇਰੇ ਨਾਲ ਸੋਹਣਾ ਬਣ ਗਿਆ।
ਭਗਵਾਨ ਸ਼ਿਵ। ਆਗੇ ਹੋ ਜਾ, तुम्हें रोटियां टकरानी है मैडम ਜੀ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਜੈਕਾਰਾ ਸ਼੍ਰੀ ਭੋਲੇ ਸ਼ੰਕਰ ਜੀ ਦਾ। ਅੱਜ 27 ਤਰੀਕ ਦਿਨ ਵੀਰਵਾਰ 2025 ਨੂੰ ਜੋ ਕਿ ਆਪਣੇ ਨਗਰ ਵਿੱਚ ਪਿੰਡ ਪੰਡੋਰੀ ਕੱਦ ਦੇ ਵਿੱਚ ਮਾਂ ਚਿੰਤਪੁਰਨੀ ਮੰਦਰ ਤੇ ਸ਼ਿਵਰਾਤਰੀ ਦੇ ਮੌਕੇ ਉੱਤੇ 27 ਤਰੀਕ ਨੂੰ ਲੰਗਰ ਭੰਡਾਰੇ ਲਗਾਏ ਗਏ, ਜਿਸ ਵਿੱਚ ਸਭ ਤੋਂ ਪਹਿਲਾਂ ਹਵਨ ਪਾਠ ਪੂਜਾ ਕੀਤੀ ਗਈ ਸਾਡੇ ਰਾਜਪਾਲ ਕਾਲੀਆ ਜੀ ਵੱਲੋਂ। ਉਸ ਤੋਂ ਬਾਅਦ ਸ਼ਿਵ ਭੋਲੇ ਸ਼ੰਕਰ ਦਾ ਗੁਣਗਾਨ ਕਰਨ ਲਈ ਹੁਸ਼ਿਆਰਪੁਰ ਤੋਂ ਜੰਗਮ ਪਾਰਟੀ ਨੇ ਗੁਣਗਾਨ ਕੀਤਾ, ਜਿਸ ਦੇ ਵਿੱਚ ਬਹੁਤ ਹੀ ਅੱਛੇ ਢੰਗ ਦੇ ਨਾਲ ਸ਼ਿਵ ਵਿਆਹ ਕੀਤਾ ਗਿਆ ਤੇ ਉਸ ਦੇ ਵਿੱਚ 1 ਵਜੇ ਜਿਹੜੀ ਆਪਾਂ ਲੰਗਰ ਭੰਡਾਰਾ ਸ਼ੁਰੂ ਕੀਤਾ ਗਿਆ। ਇਹ ਸ਼ਾਮ ਦੇ 5 ਵਜੇ ਤੱਕ ਲੰਗਰ ਭੰਡਾਰਾ ਇਸੇ ਤਰ੍ਹਾਂ ਚੱਲੇਗਾ। ਤੇ ਸਾਰੀ ਜਿੰਨੀ ਵੀ ਸੰਗਤ ਆ, ਨਗਰ ਆ, ਪੰਚਾਇਤ ਮੈਂਬਰ ਆ, ਸਾਡੇ ਰਾਜਪਾਲ ਕਾਲੀਆ ਅੰਕਲ ਜੀ, ਕਾਲਾ ਭਾਜੀ ਤਰਲੋਚਨ ਜੀ, ਰਘਵੀਰ ਪਾਵਲਾ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਪ੍ਰੋਗਰਾਮ ਸਿਰੇ ਚੜ੍ਹਿਆ। ਮਹਾਦੇਵ ਦੀ ਸ਼ਿਵਰਾਤਰੀ ਬੜੀ ਧੂਮ-ਧਾਮ ਦੇ ਨਾਲ ਮਨਾਈ ਗਈ। ਜੈਕਾਰਾ ਸ਼੍ਰੀ ਭੋਲੇ ਸ਼ੰਕਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।